ਤਾਂ ਹੜ੍ਹਾਂ ਦੌਰਾਨ ਇੱਕ ਨਾਮ ਨਿਕਲ ਕੇ ਸਾਹਮਣੇ ਆਇਆ ਸੀਗਾ Hanspal ਜੀ ਦਾ, ਤਾਂ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਅਵਾਰਡ ਮਿਲਿਆ ਹੈ। ਬਹੁਤ ਕਿਸਮਤ ਵਾਲਿਆਂ ਨੂੰ ਇੱਥੇ Faridkot ਵਿੱਚ ਅਵਾਰਡ ਦਿੱਤੇ ਜਾਂਦੇ ਨੇ, ਤਾਂ Hanspal ਜੀ ਦਾ ਨਾਮ ਉਸ ਵਿੱਚ ਜੁੜਿਆ ਹੈ। ਸਾਡੇ ਨਾਲ ਮੌਜੂਦ ਨੇ ਸਰ। ਸਭ ਤੋਂ ਪਹਿਲਾਂ ਮੁਬਾਰਕਾਂ ਇਸ ਦਿਨ ਦੀਆਂ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ। ਹਾਂਜੀ,
ਤੁਸੀਂ ਬੜੀ ਚਰਚਾ ਵਿੱਚ ਆਏ ਸੀ ਹੜ੍ਹਾਂ ਦੌਰਾਨ, ਉਸ ਤੋਂ ਬਾਅਦ ਬੜਾ ਇੱਕ ਪਾਰਦਰਸ਼ੀ ਤਰੀਕਾ ਹੁੰਦਾ ਇੱਥੇ ਜਿਹੜੇ ਅਵਾਰਡ ਮਿਲਦੇ ਨੇ। ਕਿਰਨ ਬੇਦੀ ਨੂੰ ਮਿਲ ਚੁੱਕਿਆ, ਬਹੁਤ ਵੱਡੇ ਵੱਡੇ ਸ਼ਖਸੀਅਤ ਮਿਲ ਚੁੱਕਿਆ ਹੈ, ਤੁਹਾਡਾ ਨਾਮ ਇਸ- ਅੱਜ ਉਸ ਵਿੱਚ ਜੁੜ ਗਿਆ ਹੈ।
ਸਾਡੇ ਲਈ ਤਾਂ ਨਾ ਯਾਨੀ ਕਿ ਇਹ ਅਨੋਖੀ ਚੀਜ਼ ਆ, ਜਿੱਦਾਂ ਨਾ ਯਾਨੀ ਕਿ ਯਾਨੀ ਕਿ ਇੱਕ ਮਾੜੇ ਬੰਦੇ ਨੂੰ ਹੀਰਾ ਲੱਭ ਜਾਂਦਾ ਨਾ, ਯਾਨੀ ਕਿ ਉਹ ਚੀਜ਼ ਦੀ ਹਉਮੈ ਨਾ ਆ ਜਾਵੇ, ਸਾਡੇ ਕੋਲ ਹੀਰਾ ਸਾਂਭਿਆ ਜਾਵੇ, ਯਾਨੀ ਕਿ ਉਹ ਉੱਦਾਂ ਦਾ ਫੀਲਿੰਗ ਹੈਗੀ ਹੈ, ਯਾਨੀ ਕਿ ਨਾ ਐਡਾ ਮਾਣ ਜਿਹੜਾ ਹੈਗਾ ਨਾ, ਅਤੇ ਪਰਮਾਤਮਾ ਬਖਸ਼ਿਸ਼ ਕਰੂਗਾ ਜੀ। ਅਤੇ ਅਗਾਂਹ ਵੀ ਅਸੀਂ ਹਾਜ਼ਰ ਹੀ ਰਵਾਂਗੇ ਜੇ ਕਿਸ਼ਤੀਆਂ ਦੀ ਲੋੜ ਪਈ। ਅਤੇ ਅਵਲ ਤਾਂ ਇਹਨਾਂ ਚੀਜ਼ਾਂ ਦੀ ਲੋੜ ਪਵੇ ਨਾ, ਰੱਬ ਅੱਗੇ ਜੋਦੜੀ ਹੈਗੀ ਕਿ ਇਹਨਾਂ ਚੀਜ਼ਾਂ ਦੀ ਲੋੜ ਨਾ ਪਵੇ, ਅਤੇ ਜੇ ਲੋੜ ਪਈ ਆ ਤਾਂ ਅਸੀਂ ਹਾਜ਼ਰ ਹੈਗੇ ਹਾਂ। ਅਸਲ 'ਚ ਇਹ ਸਾਡੇ ਕੰਮ ਸ਼ੁਰੂ ਕਰਨ ਦਾ ਜਿਹੜਾ ਕਾਰਨ ਸੀਗਾ ਨਾ, ਇੱਕ ਮੈਸੇਜ ਅਸੀਂ ਦੇਣਾ ਸੀਗਾ, ਯਾਨੀ ਕਿ ਮੀਡੀਆ ਮੂਹਰੇ ਆਉਣਾ ਨਹੀਂ ਚਾਹੁੰਦੇ ਸੀ ਕਿ ਪੰਜਾਬ ਦੀ ਜਿਹੜੀ ਇੰਡਸਟਰੀ ਹੈਗੀ ਆ, ਐਗਰੀਕਲਚਰ ਇੰਡਸਟਰੀ, ਉਹ ਜੇ ਦਸ ਦਸ ਕਿਸ਼ਤੀਆਂ ਵੀ ਬਣਾਉਣ ਤਾਂ ਇੱਕੋ ਦਿਨ 'ਚ ਹਜ਼ਾਰ ਕਿਸ਼ਤੀ ਬਣ ਸਕਦੀ ਸੀਗੀ। ਹੋ ਸਕਦਾ ਕੋਈ ਲੋਕ ਲੱਗੇ ਵੀ ਹੋਣ, ਕਿਉਂਕਿ ਆਪਾਂ ਪੰਜਾਬ ਦੇ ਜ਼ਿਮੀਂਦਾਰ ਤੋਂ ਹੀ ਕਮਾਉਂਦੇ ਹਾਂ ਅਤੇ ਇਹਨਾਂ ਲਈ ਵੀ ਕਰਨਾ ਚਾਹੀਦਾ ਵਾ। ਜੇ ਦਸ ਸਾਲ ਬਾਅਦ ਇੱਕ ਵਾਰੀ ਕਰਨਾ ਪੈ ਗਿਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਉਹ ਤਾਂ ਪਤਾ ਨਹੀਂ ਜਾਗੇ ਕਿ ਨਹੀਂ ਜਾਗੇ ਸਾਡੇ ਸੱਜਣ, ਅਤੇ ਮੀਡੀਆ ਜਾਗ ਪਿਆ।
ਪਰ ਤੁਹਾਨੂੰ ਵੇਖ ਕੇ ਬਹੁਤ ਲੋਕਾਂ ਨੇ ਪ੍ਰੇਰਣਾ ਜ਼ਰੂਰ ਲੈਣਗੇ ਵੀ ਉਹ ਕਰ ਸਕਦੇ, ਅਸੀਂ ਵੀ ਕਿਤੇ ਨਾ ਕਿਤੇ ਕੁਝ ਕਰ ਸਕਦੇ।
ਜ਼ਰੂਰ ਜੀ, ਕਰਨਾ ਚਾਹੀਦਾ। ਅਸੀਂ ਉਹਦਾ ਯਾਨੀ ਕਿ ਅਸੀਂ ਤਾਂ ਇੱਥੋਂ ਤੱਕ ਕਰਦਾ ਸੀ ਕਿ ਉਹਦਾ ਇੰਟਰਨੈਟ 'ਤੇ ਡਿਜ਼ਾਇਨ ਵਗੈਰਾ ਸਾਂਝਾ ਕਰਤਾ ਸੀ। ਹੋਰ ਅਸੀਂ ਖੁੱਲ੍ਹ ਦੇ ਦਿੱਤੀ ਸੀ ਕਿ ਜਿੱਦਾਂ ਪਿੰਡਾਂ ਦੇ ਵਿੱਚ ਹੈਗੇ ਛੋਟੇ ਵੈਲਡਰ, ਛੋਟੇ ਤਾਂ ਨਹੀਂ ਹੁੰਦੇ ਖੈਰ, ਕਿਸੇ ਨੂੰ ਕਹਿ ਸਕਦੇ ਹਾਂ ਕਿ ਕਾਰੀਗਰ ਹੁੰਦੇ ਆ, ਵੈਲਡਿੰਗ ਸੈੱਟ ਲੱਗੇ ਹੁੰਦੇ ਆ ਉੱਥੇ, ਕੋਈ ਯਾਨੀ ਕਿ ਉੱਥੋਂ ਚੱਦਰ ਚੁੱਦਰ ਕਟਵਾ ਕੇ ਲਿਆਓ, ਭਾਵੇਂ ਇੱਕ ਦਿਨ 'ਚ ਸੌ ਕਿਸ਼ਤੀ ਦੀ ਕੱਟੀ ਜਾਊ, ਇੰਨੀ ਕੁ ਕੈਪੇਬਿਲਿਟੀ ਹੈਗੀ ਸੀਗੀ, ਕਿਉਂਕਿ ਵੈਲਡਰਾਂ ਦੀ ਥੋੜ੍ਹੀ ਕਮੀ ਆ ਰਹੀ ਸੀਗੀ। ਮਟੀਰੀਅਲ ਤਾਂ ਬਹੁਤ ਕੱਟਿਆ ਜਾਂਦਾ ਸੀਗਾ, ਪਰ ਵੈਲਡਰ ਥੋੜ੍ਹੇ ਘੱਟ ਸੀਗੇ। ਅਤੇ ਅਸੀਂ ਕਹਿੰਦੇ ਕਿ ਮਟੀਰੀਅਲ ਲਿਆ ਕੇ ਤੁਸੀਂ ਆਪਦੇ ਪਿੰਡ ਹੀ ਜੋੜ ਲਓ ਕਿਸ਼ਤੀਆਂ ਦਸ ਦਸ, ਯਾਨੀ ਕਿ ਇੱਕ ਹਮਲਾ ਮਾਰੀਏ ਆਪਾਂ ਸਾਰੇ ਜਣੇ, ਪੰਜਾਬ ਲਈ ਵੀ ਮਾਰ ਲਈਏ ਹਮਲਾ, ਯਾਨੀ ਕਿ ਵਿੱਚ ਮਨ 'ਚ ਇਹ ਸੋਚ ਸੀਗੀ ਸਾਡੀ।
ਅ, ਤੁਸੀਂ ਹੰਕਾਰ ਦੀ ਗੱਲ ਕੀਤੀ ਵੀ ਹੰਕਾਰ ਨਾ ਆ ਜਾਵੇ, ਬੜਾ ਸੋਹਣਾ ਗਾਉਂਦੇ ਹੋ, ਤਾਂ ਦੋ ਲਫ਼ਜ਼ ਜ਼ਰੂਰ ਸਾਨੂੰ ਵੀ ਸੁਣਾ ਦਿਓ।
ਦੇਖੋ ਜੀ,
ਕੀਰਤਨ ਹੀ ਕਰਦੇ ਆ ਤਾਂ ਬਾਬੇ ਦੇ ਸ਼ਬਦ ਪੜ੍ਹਦੇ ਆ।
ਦੇਖੋ ਜੀ, ਸ਼ਬਦ ਕਈ ਵਾਰੀ ਆਪਾਂ ਗੁਰੂ ਘਰ ਆਉਂਦੇ ਹੈਗੇ ਹਾਂ ਅਤੇ ਆਪਣੇ ਫਰਜ਼ ਭੁੱਲ ਜਾਂਦੇ ਹਾਂ ਕਿ ਆਪਾਂ ਕਰਨ ਕੀ ਆਏ ਹਾਂ ਇੱਥੇ, ਅਤੇ ਸਰੀਰ ਵੀ ਇੱਕ ਘਰ ਹੀ ਹੈਗਾ ਵਾ।
ਤੇ ਸ਼ਬਦ ਹੈਗਾ, ਮਨ ਰੇ ਕੌਣ ਕੁਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨੀ ਕੀਨੀ। ਆਪਾਂ ਯਾਨੀ ਕਿ ਨਿੰਦਿਆ ਨੁੰਦਿਆ ਦੇ ਵਿੱਚ ਲੱਗੇ ਰਹੀਦਾ ਜਾਂ ਪਰਾਏ ਤਨ ਨਿਹਾਰਦੇ ਰਹੀਦਾ ਤੇ ਰਾਮ ਦੇ ਲਾਗੇ ਨਹੀਂ ਹੋਈਦਾ, ਕਿ ਰਾਮ ਦੇ ਲਾਗੇ ਵੀ ਹੋਣਾ ਚਾਹੀਦਾ। ਇਹ ਆਪਣਾ ਸਰੀਰ ਦਾ ਆਪਣੀ ਆਤਮਾ ਪ੍ਰਤੀ ਫਰਜ਼ ਹੈਗਾ ਵਾ।
ਰੋਣਾ ਸਾਹਿਬ, ਕਿੱਦਾਂ ਦਾ ਲੱਗਿਆ ਅਜਿਹੀ ਸ਼ਖਸੀਅਤਾਂ ਨੂੰ ਸਨਮਾਨਿਤ ਕਰਕੇ ਅੱਜ, ਜਿਨ੍ਹਾਂ ਨੂੰ ਲੋਕ ਅੱਜ ਕੱਲ੍ਹ ਵੇਖਣ ਨੂੰ ਕਹਿੰਦੇ ਕਿ ਵੇਖੀ ਅਸੀਂ ਕਿਹੋ ਜਿਹੇ ਹੈਗੇ ਉਹ ਇਨਸਾਨ?
ਦੇਖੋ, ਜਦੋਂ ਮੈਂ ਇਹਨਾਂ ਨੂੰ ਅੱਜ ਰਿਸੀਵ ਕੀਤਾ ਸਾਡੀ ਕਮੇਟੀ ਨੇ ਉੱਥੇ, ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ, ਸਾਡੇ ਕੋਲ ਕੋਈ ਸ਼ਬਦ ਨਹੀਂ ਜਿਹੜੀ ਤੁਸੀਂ ਇਸ ਆਫਤ 'ਚ ਪੰਜਾਬ ਦੀ ਸੇਵਾ ਕੀਤੀ ਹੈ, ਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਤੇ ਦੂਜੀ ਗੱਲ ਆ, ਸਾਡੀ ਕਮੇਟੀ ਫਖਰ ਮਹਿਸੂਸ ਕਰਦੀ ਹੈ ਕਿ ਅੱਜ ਇਹਨਾਂ ਨੂੰ ਤੇ ਨਾਲ ਉਹ ਬੇਟੀ ਸਾਡੇ ਸ਼ਹਿਰ ਦੀ ਲੜਕੀ ਹੈ ਜਿਹਦੀ ਅਜੇ ਉਮਰ ਬੜੀ ਪਈ ਹੈ, ਉਹਨੇ ਬੜੀਆਂ ਪ੍ਰਾਪਤੀਆਂ ਕਰਨੀਆਂ ਸੀ, ਦੋਨਾਂ ਨੂੰ ਸਨਮਾਨਿਤ ਕਰਕੇ ਸਾਡੀ ਕਮੇਟੀ ਵੀ ਫਖਰ ਮਹਿਸੂਸ ਕਰਦੀ ਹੈ। ਧੰਨਵਾਦ।
ਸਿਮਰ ਜੀ, Hanspal ਜੀ ਲਈ ਦੋ ਲਫ਼ਜ਼ ਜ਼ਰੂਰ ਕਹਿ ਦਿਓ।
ਕੀ ਮੈਂ ਮੈਂ ਛੋਟਾ ਤੁੱਛ ਬੰਦਾ, ਮੈਂ ਕੀ ਕਹਿ ਸਕਦਾ ਇਹਨਾਂ ਦੇ ਬਾਬਤ? ਬਹੁਤ ਉੱਚੇ ਹੈ, ਭਾਵੇਂ ਮੇਰੇ ਨਾਲੋਂ ਉਮਰ ਛੋਟੇ ਕਾਫੀ, ਪਰ ਬਹੁਤ ਅੱਗੇ ਜਾ ਚੁੱਕੇ ਹੈ। ਇਹਨਾਂ ਤੇ ਵਾਹਿਗੁਰੂ ਦੀ ਕਿਰਪਾ ਹੈ, ਇਹਨਾਂ ਤੇ ਮਿਹਰ ਹੈ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ। ਸਾਡੇ ਨਾਲ Hanspal ਜੀ ਵੀ ਮੌਜੂਦ ਸੀਗੇ, ਨਾਲ ਤਮਾਮ ਕਮੇਟੀ ਮੈਂਬਰ ਮੌਜੂਦ ਸੀਗੇ। ਤਾਂ ਦੇਖਿਆ ਤੁਸੀਂ ਕਿ ਜਿਨ੍ਹਾਂ ਵਿੱਚ ਸੇਵਾ ਦਾ ਜਜ਼ਬਾ ਹੁੰਦਾ ਹੈ ਤਾਂ ਉਹਨਾਂ ਤੇ ਕਿਰਪਾ ਵੀ ਜ਼ਰੂਰ ਜਿਹੜੀ ਹੈਗੀ ਹੈ ਬਰਸਦੀ ਹੈ। ਤਾਂ ਇਸ ਵਕਤ ਬਾਬਾ ਫਰੀਦ ਜੀ ਵੱਲੋਂ ਜਿਹੜੇ ਅਵਾਰਡ ਦਿੱਤੇ ਜਾਂਦੇ ਨੇ ਇੱਥੋਂ ਸੰਸਥਾ ਵੱਲੋਂ, ਉਹ ਇਸ ਵਕਤ Hanspal ਜੀ ਨੂੰ ਦਿੱਤਾ ਗਿਆ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਤਾਂ ਹੜ੍ਹਾਂ ਦੌਰਾਨ ਇੱਕ ਨਾਮ ਨਿਕਲ ਕੇ ਸਾਹਮਣੇ ਆਇਆ ਸੀਗਾ Hanspal ਜੀ ਦਾ, ਤਾਂ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਅਵਾਰਡ ਮਿਲਿਆ ਹੈ। ਬਹੁਤ ਕਿਸਮਤ ਵਾਲਿਆਂ ਨੂੰ ਇੱਥੇ Faridkot ਵਿੱਚ ਅਵਾਰਡ ਦਿੱਤੇ ਜਾਂਦੇ ਨੇ, ਤਾਂ Hanspal ਜੀ ਦਾ ਨਾਮ ਉਸ ਵਿੱਚ ਜੁੜਿਆ ਹੈ। ਸਾਡੇ ਨਾਲ ਮੌਜੂਦ ਨੇ ਸਰ, ਸਭ ਤੋਂ ਪਹਿਲਾਂ ਮੁਬਾਰਕਾਂ ਇਸ ਦਿਨ ਦੀਆਂ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ। ਹਾਂਜੀ,
ਤੁਸੀਂ ਬੜੀ ਚਰਚਾ ਵਿੱਚ ਆਏ ਸੀ ਹੜ੍ਹਾਂ ਦੌਰਾਨ, ਉਸ ਤੋਂ ਬਾਅਦ ਬੜਾ ਇੱਕ ਪਾਰਦਰਸ਼ੀ ਤਰੀਕਾ ਹੁੰਦਾ ਇੱਥੇ ਜਿਹੜੇ ਅਵਾਰਡ ਮਿਲਦੇ ਨੇ। ਕਿਰਨ ਬੇਦੀ ਨੂੰ ਮਿਲ ਚੁੱਕਿਆ, ਬਹੁਤ ਵੱਡੇ ਵੱਡੇ ਸ਼ਖਸੀਅਤ ਮਿਲ ਚੁੱਕਿਆ ਹੈ, ਤੁਹਾਡਾ ਨਾਮ ਇਸ- ਅੱਜ ਉਸ ਵਿੱਚ ਜੁੜ ਗਿਆ ਹੈ।
ਸਾਡੇ ਲਈ ਤਾਂ ਨਾ ਯਾਨੀ ਕਿ ਇਹ ਅਨੋਖੀ ਚੀਜ਼ ਆ, ਜਿੱਦਾਂ ਨਾ ਯਾਨੀ ਕਿ ਯਾਨੀ ਕਿ ਇੱਕ ਮਾੜੇ ਬੰਦੇ ਨੂੰ ਹੀਰਾ ਲੱਭ ਜਾਂਦਾ ਨਾ, ਯਾਨੀ ਕਿ ਉਹ ਚੀਜ਼ ਦੀ ਹਉਮੈ ਨਾ ਆ ਜਾਵੇ, ਸਾਡੇ ਕੋਲ ਹੀਰਾ ਸਾਂਭਿਆ ਜਾਵੇ, ਯਾਨੀ ਕਿ ਉਹ ਉੱਦਾਂ ਦਾ ਫੀਲਿੰਗ ਹੈਗੀ ਹੈ, ਯਾਨੀ ਕਿ ਨਾ ਐਡਾ ਮਾਣ ਜਿਹੜਾ ਹੈਗਾ ਨਾ, ਤੇ ਪਰਮਾਤਮਾ ਬਖਸ਼ਿਸ਼ ਕਰੂਗਾ ਜੀ। ਤੇ ਗਾਂਹ ਵੀ ਅਸੀਂ ਹਾਜ਼ਰ ਹੀ ਰਵਾਂਗੇ ਜੇ ਕਿਸ਼ਤੀਆਂ ਦੀ ਲੋੜ ਪਈ ਤੇ। ਅਵਲ ਤੇ ਇਹਨਾਂ ਚੀਜ਼ਾਂ ਦੀ ਲੋੜ ਪਵੇ ਨਾ, ਰੱਬ ਅੱਗੇ ਜੋਦੜੀ ਹੈਗੀ ਕਿ ਇਹਨਾਂ ਚੀਜ਼ਾਂ ਦੀ ਲੋੜ ਨਾ ਪਵੇ, ਤੇ ਜੇ ਲੋੜ ਪਈ ਆ ਤਾਂ ਅਸੀਂ ਹਾਜ਼ਰ ਹੈਗੇ ਹਾਂ। ਅਸਲ 'ਚ ਇਹ ਸਾਡੇ ਕੰਮ ਸ਼ੁਰੂ ਕਰਨ ਦਾ ਜਿਹੜਾ ਕਾਰਨ ਸੀਗਾ ਨਾ, ਇੱਕ ਮੈਸੇਜ ਅਸੀਂ ਦੇਣਾ ਸੀਗਾ, ਯਾਨੀ ਕਿ ਮੀਡੀਆ ਮੂਹਰੇ ਆਉਣਾ ਨਹੀਂ ਚਾਹੁੰਦੇ ਸੀ, ਕਿ ਪੰਜਾਬ ਦੀ ਜਿਹੜੀ ਇੰਡਸਟਰੀ ਹੈਗੀ ਆ, ਐਗਰੀਕਲਚਰ ਇੰਡਸਟਰੀ, ਉਹ ਜੇ ਦਸ ਦਸ ਕਿਸ਼ਤੀਆਂ ਵੀ ਬਣਾਉਣ ਤੇ ਇੱਕੋ ਦਿਨ 'ਚ ਹਜ਼ਾਰ ਕਿਸ਼ਤੀ ਬਣ ਸਕਦੀ ਸੀਗੀ। ਹੋ ਸਕਦਾ ਕੋਈ ਲੋਕ ਲੱਗੇ ਵੀ ਹੋਣ, ਕਿਉਂਕਿ ਆਪਾਂ ਪੰਜਾਬ ਦੇ ਜ਼ਿਮੀਂਦਾਰ ਤੋਂ ਹੀ ਕਮਾਉਂਦੇ ਹਾਂ ਅਤੇ ਇਹਨਾਂ ਲਈ ਵੀ ਕਰਨਾ ਚਾਹੀਦਾ ਵਾ। ਜੇ ਦਸ ਸਾਲ ਬਾਅਦ ਇੱਕ ਵਾਰੀ ਕਰਨਾ ਪੈ ਗਿਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਉਹ ਤਾਂ ਪਤਾ ਨਹੀਂ ਜਾਗੇ ਕਿ ਨਹੀਂ ਜਾਗੇ ਸਾਡੇ ਸੱਜਣ, ਅਤੇ ਮੀਡੀਆ ਜਾਗ ਪਿਆ।
ਪਰ ਤੁਹਾਨੂੰ ਵੇਖ ਕੇ ਬਹੁਤ ਲੋਕਾਂ ਨੇ ਪ੍ਰੇਰਣਾ ਜ਼ਰੂਰ ਲੈਣਗੇ ਵੀ ਉਹ ਕਰ ਸਕਦੇ, ਅਸੀਂ ਵੀ ਕਿਤੇ ਨਾ ਕਿਤੇ ਕੁਝ ਕਰ ਸਕਦੇ।
ਜ਼ਰੂਰ ਜੀ ਕਰਨਾ ਚਾਹੀਦਾ। ਅਸੀਂ ਉਹਦਾ ਯਾਨੀ ਕਿ ਅਸੀਂ ਤਾਂ ਇੱਥੋਂ ਤੱਕ ਕਰਦਾ ਸੀ ਕਿ ਉਹਦਾ ਇੰਟਰਨੈਟ 'ਤੇ ਡਿਜ਼ਾਇਨ ਵਗੈਰਾ ਸਾਂਝਾ ਕਰਤਾ ਸੀ। ਹੋਰ ਅਸੀਂ ਖੁੱਲ੍ਹ ਦੇ ਦਿੱਤੀ ਸੀ ਕਿ ਜਿੱਦਾਂ ਪਿੰਡਾਂ ਦੇ ਵਿੱਚ ਹੈਗੇ ਛੋਟੇ ਵੈਲਡਰ, ਛੋਟੇ ਤਾਂ ਨਹੀਂ ਹੁੰਦੇ ਖੈਰ ਕਿਸੇ ਨੂੰ ਕਹਿ ਸਕਦੇ ਹਾਂ ਕਿ ਕਾਰੀਗਰ ਹੁੰਦੇ ਆ, ਵੈਲਡਿੰਗ ਸੈੱਟ ਲੱਗੇ ਹੁੰਦੇ ਆ ਉੱਥੇ, ਕੋਈ ਯਾਨੀ ਕਿ ਉੱਥੋਂ ਚਾਦਰ ਚੁੱਦਰ ਕਟਵਾ ਕੇ ਲਿਆਓ, ਭਾਵੇਂ ਇੱਕ ਦਿਨ 'ਚ ਸੌ ਕਿਸ਼ਤੀ ਦੀ ਕੱਟੀ ਜਾਊ। ਇੰਨੀ ਕੁ ਕੈਪੇਬਿਲਿਟੀ ਹੈਗੀ ਸੀਗੀ, ਕਿਉਂਕਿ ਵੈਲਡਰਾਂ ਦੀ ਥੋੜ੍ਹੀ ਕਮੀ ਆ ਰਹੀ ਸੀਗੀ। ਮਟੀਰੀਅਲ ਤਾਂ ਬਹੁਤ ਕੱਟਿਆ ਜਾਂਦਾ ਸੀਗਾ, ਪਰ ਵੈਲਡਰ ਥੋੜ੍ਹੇ ਘੱਟ ਸੀਗੇ। ਅਤੇ ਅਸੀਂ ਕਹਿੰਦੇ ਕਿ ਮਟੀਰੀਅਲ ਲਿਆ ਕੇ ਤੁਸੀਂ ਆਪਦੇ ਪਿੰਡ ਹੀ ਜੋੜ ਲਓ ਕਿਸ਼ਤੀਆਂ ਦਸ ਦਸ, ਯਾਨੀ ਕਿ ਇੱਕ ਹਮਲਾ ਮਾਰੀਏ ਆਪਾਂ ਸਾਰੇ ਜਣੇ, ਪੰਜਾਬ ਲਈ ਵੀ ਮਾਰ ਲਈਏ ਹਮਲਾ। ਯਾਨੀ ਕਿ ਵਿੱਚ ਮਨ 'ਚ ਇਹ ਸੋਚ ਸੀਗੀ ਸਾਡੀ।
ਤੁਸੀਂ ਹੰਕਾਰ ਦੀ ਗੱਲ ਕੀਤੀ ਵੀ ਹੰਕਾਰ ਨਾ ਜਾਵੇ, ਬੜਾ ਸੋਹਣਾ ਗਾਉਂਦੇ ਹੋ, ਤਾਂ ਦੋ ਲਫ਼ਜ਼ ਜ਼ਰੂਰ ਸਾਨੂੰ ਵੀ ਸੁਣਾ ਦਿਓ।
ਗਾਉਂਦੇ ਨਹੀਂ, ਕੀਰਤਨ ਹੀ ਕਰਦੇ ਆ, ਤਾਂ ਬਾਬੇ ਦੇ ਸ਼ਬਦ ਪੜ੍ਹਦੇ ਆ।
ਦੇਖੋ ਜੀ, ਦੇਖੋ ਜੀ, ਸ਼ਬਦ ਕਈ ਵਾਰੀ ਆਪਾਂ ਗੁਰੂ ਘਰ ਆਉਂਦੇ ਹੈਗੇ ਹਾਂ ਅਤੇ ਆਪਣੇ ਫਰਜ਼ ਭੁੱਲ ਜਾਂਦੇ ਹਾਂ ਕਿ ਆਪਾਂ ਕਰਨ ਕੀ ਆਏ ਹਾਂ ਇੱਥੇ, ਅਤੇ ਸਰੀਰ ਵੀ ਇੱਕ ਘਰ ਹੀ ਹੈਗਾ ਵਾ। ਅਤੇ ਸ਼ਬਦ ਹੈਗਾ, ਮਨ ਰੇ ਕੌਣ ਕੁਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨੀ ਕੀਨੀ। ਆਪਾਂ ਯਾਨੀ ਕਿ ਨਿੰਦਿਆ ਨੁੰਦਿਆ ਦੇ ਵਿੱਚ ਲੱਗੇ ਰਹੀਦਾ ਜਾਂ ਪਰਾਏ ਤਨ ਨਿਹਾਰਦੇ ਰਹੀਦਾ ਅਤੇ ਰਾਮ ਦੇ ਲਾਗੇ ਨਹੀਂ ਹੋਈਦਾ, ਕਿ ਰਾਮ ਦੇ ਲਾਗੇ ਵੀ ਹੋਣਾ ਚਾਹੀਦਾ। ਇਹ ਆਪਣਾ ਸਰੀਰ ਦਾ ਆਪਣੀ ਆਤਮਾ ਪ੍ਰਤੀ ਫਰਜ਼ ਹੈਗਾ ਵਾ।
ਰੋਣਾ ਸਾਹਿਬ, ਕਿੱਦਾਂ ਦਾ ਲੱਗਿਆ ਅਜਿਹੀ ਸ਼ਖਸੀਅਤਾਂ ਨੂੰ ਸਨਮਾਨਿਤ ਕਰਕੇ ਅੱਜ, ਜਿਨ੍ਹਾਂ ਨੂੰ ਲੋਕ ਅੱਜ ਕੱਲ੍ਹ ਵੇਖਣ ਨੂੰ ਕਹਿੰਦੇ ਕਿ ਵੇਖੀ ਅਸੀਂ ਕਿਹੋ ਜਿਹੇ ਹੈਗੇ ਉਹ ਇਨਸਾਨ?
ਦੇਖੋ, ਜਦੋਂ ਮੈਂ ਇਹਨਾਂ ਨੂੰ ਅੱਜ ਰਿਸੀਵ ਕੀਤਾ ਸਾਡੀ ਕਮੇਟੀ ਨੇ ਉੱਥੇ, ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ, ਸਾਡੇ ਕੋਲ ਕੋਈ ਸ਼ਬਦ ਨਹੀਂ ਜਿਹੜੀ ਤੁਸੀਂ ਇਸ ਆਫਤ 'ਚ ਪੰਜਾਬ ਦੀ ਸੇਵਾ ਕੀਤੀ ਹੈ, ਤੇ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਤੇ ਦੂਜੀ ਗੱਲ ਆ, ਸਾਡੀ ਕਮੇਟੀ ਫਖਰ ਮਹਿਸੂਸ ਕਰਦੀ ਹੈ ਕਿ ਅੱਜ ਇਹਨਾਂ ਨੂੰ ਤੇ ਨਾਲ ਉਹ ਬੇਟੀ ਸਾਡੇ ਸ਼ਹਿਰ ਦੀ ਲੜਕੀ ਹੈ ਜਿਹਦੀ ਅਜੇ ਉਮਰ ਬੜੀ ਪਈ ਹੈ, ਉਹਨੇ ਬੜੀਆਂ ਪ੍ਰਾਪਤੀਆਂ ਕਰਨੀਆਂ ਸੀ, ਦੋਨਾਂ ਨੂੰ ਸਨਮਾਨਿਤ ਕਰਕੇ ਸਾਡੀ ਕਮੇਟੀ ਵੀ ਫਖਰ ਮਹਿਸੂਸ ਕਰਦੀ ਹੈ। ਧੰਨਵਾਦ।
ਸਿਮਰ ਜੀ, Hanspal ਜੀ ਲਈ ਦੋ ਲਫ਼ਜ਼ ਜ਼ਰੂਰ ਕਹਿ ਦਿਓ।
ਕੀ ਮੈਂ ਮੈਂ ਛੋਟਾ ਤੁੱਛ ਬੰਦਾ, ਮੈਂ ਕੀ ਕਹਿ ਸਕਦਾ ਇਹਨਾਂ ਦੇ ਬਾਬਤ? ਬਹੁਤ ਉੱਚੇ ਹੈ, ਭਾਵੇਂ ਮੇਰੇ ਨਾਲੋਂ ਉਮਰ ਛੋਟੇ ਕਾਫੀ, ਪਰ ਬਹੁਤ ਅੱਗੇ ਜਾ ਚੁੱਕੇ ਹੈ। ਇਹਨਾਂ ਤੇ ਵਾਹਿਗੁਰੂ ਦੀ ਕਿਰਪਾ ਹੈ, ਇਹਨਾਂ ਤੇ ਮਿਹਰ ਹੈ।
ਬਹੁਤ ਬਹੁਤ ਮਿਹਰਬਾਨੀ। ਸਾਡੇ ਨਾਲ ਅ, Hanspal ਜੀ ਵੀ ਮੌਜੂਦ ਸੀਗੇ, ਨਾਲ ਤਮਾਮ ਕਮੇਟੀ ਮੈਂਬਰ ਮੌਜੂਦ ਸੀਗੇ। ਤਾਂ ਦੇਖਿਆ ਤੁਸੀਂ ਕਿ ਜਿਨ੍ਹਾਂ ਵਿੱਚ ਸੇਵਾ ਦਾ ਜਜ਼ਬਾ ਹੁੰਦਾ ਹੈ ਤਾਂ ਉਹਨਾਂ ਤੇ ਕਿਰਪਾ ਵੀ ਜ਼ਰੂਰ ਜਿਹੜੀ ਹੈਗੀ ਹੈ ਬਰਸਦੀ ਹੈ। ਤਾਂ ਇਸ ਵਕਤ ਬਾਬਾ ਫਰੀਦ ਜੀ ਵੱਲੋਂ ਜਿਹੜੇ ਅਵਾਰਡ ਦਿੱਤੇ ਜਾਂਦੇ ਨੇ ਇੱਥੋਂ ਸੰਸਥਾ ਵੱਲੋਂ, ਉਹ ਇਸ ਵਕਤ Hanspal ਜੀ ਨੂੰ ਦਿੱਤਾ ਗਿਆ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।